ਮਹਾਰਾਜ ਦੀ ਬਾਣੀ ਸ਼ਬਦ ਵਰਤਦੀ ਹੈ ਸਾਡੇ ਵਾਸਤੇ ਬੇਸ਼ਰਮ। ਉਹ ਕਿਹੜਾ ਐਸਾ ਗੁਨਾਹ ਹੈ, ਉਹ ਕਿਹੜੀ ਐਸੀ ਗਲਤੀ ਹੈ ਕਿ ਜੇ ਆਪਾਂ ਕਰੀਏ ਤੇ ਗੁਰੂ ਵੀ ਸਾਨੂੰ ਐਸੀਆਂ ਝਿੜਕਾਂ ਮਾਰਦਾ ਹੈ। ਕਮਾਲ ਦੀ ਗੱਲ ਇਹ ਹੈ ਕਿ ਇੰਨੀ ਇੰਨੀ ਉਮਰ ਨਿਕਲ ਗਈ ਹੈ ਸਾਨੂੰ ਗੁਰਬਾਣੀ ਪੜ੍ਹਦਿਆਂ, ਕਦੀ ਆਪਾਂ ਇਹ ਲਫ਼ਜ਼ ਦੇ ਉੱਤੇ ਧਿਆਨ ਹੀ ਨਹੀਂ ਦਿੱਤਾ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਵੀ ਸਾਨੂੰ ਬੇਸ਼ਰਮ ਕਹਿੰਦੀ ਹੈ। ਕਿਉਂ ਮਹਾਰਾਜ ਨੇ ਇੰਨੇ ਕ੍ਰੋਧੀ ਸ਼ਬਦ ਵਰਤਦੇ ਇੱਥੇ? ਇਹ ਪਰਮੇਸ਼ਰ ਦਾ ਇੱਕ ਸੁਭਾਅ ਕਹਿ ਲਓ, ਇਹ ਗੁਰਬਾਣੀ ਵੀ ਇਹ ਗੱਲ ਕਹਿੰਦੀ ਹੈ ਪਿਆਰਿਓ ਵੀ ਪਰਮੇਸ਼ਰ ਨੂੰ ਇਹ ਚੀਜ਼ ਨਹੀਂ ਚੰਗੀ ਲੱਗਦੀ। ਭਗਤ ਕਬੀਰ ਸਾਹਿਬ ਤੇ ਗੁਰੂ ਨਾਨਕ ਪਾਤਸ਼ਾਹ ਤੇ ਸਿੱਧਾ ਹੀ ਲਫ਼ਜ਼ ਵਰਤਦੇ ਆ ਕਿ ਭਾਈ ਤੂੰ ਬੇਸ਼ਰਮ ਹੈ, ਤੂੰ ਨਹੀਂ ਬਖਸ਼ਿਆ ਜਾ ਸਕਦਾ, ਤੂੰ ਤੇ ਉਹਦੇ ਨਾਲ ਵੀ ਮਾੜਾ ਨਿਕਲ ਗਿਆ ਜਿਹੜਾ ਕਰਦਾ ਹੀ ਨਹੀਂ ਕੁਛ ਵੀ, ਜਿਹੜਾ ਕਹਿੰਦਾ ਮੈਂ ਭਗਤੀ ਕਰਨੀ ਨਹੀਂ ਹੈ। ਅਰਥ ਕਰਾਂਗੇ ਤੇ ਸਾਡੇ ਕੋਲ ਬਰਦਾਸ਼ਤ ਨਹੀਂ ਹੋਣੇ ਕਿ ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਬੇਸ਼ਰਮ ਕਹਿ ਦਿੱਤਾ ਇੱਥੇ। ਮਹਾਰਾਜ ਨੇ ਇਸ ਤਰ੍ਹਾਂ ਕਹਿ ਦਿੱਤਾ ਕਿ ਮਰ ਜਾਣਾ ਚਾਹੀਦਾ ਹੈ ਸ਼ਰਮ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਜਿਵੇਂ ਆਪ ਜੀ ਨੇ ਵੀਡੀਓ ਦਾ ਟਾਈਟਲ ਦੇਖਿਆ ਤੇ ਆਪ ਜੀ ਬੜੇ ਹੈਰਾਨ ਹੋਏ ਹੋਵੋਗੇ ਇਸ ਚੀਜ਼ ਤੋਂ ਕਿ ਐਸੇ ਜੀਵਾਂ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਸਭ ਤੋਂ ਵੱਧ ਝਿੜਕ ਦਿੰਦੀ ਹੈ। ਉਹ ਕਿਹੜਾ ਐਸਾ ਗੁਨਾਹ ਹੈ, ਉਹ ਕਿਹੜੀ ਐਸੀ ਗਲਤੀ ਹੈ ਕਿ ਜੇ ਆਪਾਂ ਕਰੀਏ ਤੇ ਗੁਰੂ ਵੀ ਸਾਨੂੰ ਐਸੀਆਂ ਝਿੜਕਾਂ ਮਾਰਦਾ। ਆਪਾਂ ਉੱਥੇ ਇੱਕ ਸ਼ਬਦ ਵੀ ਵਰਤਿਆ ਕਿ ਫਿਰ ਮਹਾਰਾਜ ਦੀ ਬਾਣੀ ਸ਼ਬਦ ਵਰਤਦੀ ਹੈ ਸਾਡੇ ਵਾਸਤੇ ਬੇਸ਼ਰਮ। ਹੁਣ ਮਾਫ ਕਰਨਾ ਪਿਆਰਿਓ, ਪਰ ਇਹ ਕਰਮ ਹੀ ਕੋਈ ਇਦਾਂ ਦਾ ਹੈ। ਤੇ ਇੱਕ ਚੀਜ਼ ਇਹ ਵੀ ਨਾਲ ਸੱਚ ਹੈ ਕਿ ਅੱਜ ਦੇ ਸਮੇਂ ਵਿੱਚ, ਕਲਯੁਗ ਦੇ ਵਿੱਚ ਇਹ ਕਰਮ ਜਿਹੜੇ ਆ ਹਜ਼ਾਰਾਂ ਲੱਖਾਂ ਕਰੋੜਾਂ ਲੋਕ ਕਰਦੇ ਪਏ ਆ, ਅਣਗਿਣਤ ਲੋਕ ਨੇ, ਗਿਣਤੀ ਦੇ ਵਿੱਚ ਵੀ ਨਹੀਂ ਆ ਸਕਦੇ। ਪਰ ਉਹ ਕਿਹੜੀ ਐਸੀ ਗਲਤੀ ਹੈ, ਉਹਦੇ ਤੇ ਅੱਜ ਆਪਾਂ ਵੀਡੀਓ ਬਣਾਈ ਹੈ। ਆਓ ਆਪਾਂ ਥੋੜੀ ਵਿਚਾਰ ਕਰੀਏ। ਦੇਖੋ ਪਿਆਰਿਓ, ਬੇਸ਼ਰਮ ਸ਼ਬਦ ਤੇ ਗੁਰਬਾਣੀ ਦੇ ਵਿੱਚ ਨਹੀਂ ਆਇਆ, ਪਰ ਇੱਕ ਸ਼ਬਦ ਗੁਰਬਾਣੀ 'ਚ ਐਸਾ ਆਇਆ ਜਿਹਦਾ ਅਰਥ ਜੇ ਕਰੀਏ ਆਪਾਂ ਤੇ ਉਹ ਬੇਸ਼ਰਮ ਹੀ ਬਣਦਾ ਹੈ। ਜਿਵੇਂ ਆਪਾਂ ਸੰਸਾਰ ਦੇ ਵਿੱਚ ਵੀ ਕਿਸੇ ਨੂੰ ਕਿਤੇ ਲਫ਼ਜ਼ ਕਹਿ ਦਈਏ ਨਾ ਵੀ ਤੂੰ ਤੇ ਬੇਸ਼ਰਮ ਹੈ, ਤੈਨੂੰ ਤੇ ਸ਼ਰਮ ਨਹੀਂ ਹੈਗੀ, ਤੇ ਗੁਰੂ ਪਿਆਰਿਓ ਉਹ ਬੰਦਾ ਵੀ ਕ੍ਰੋਧੀ ਹੋ ਜਾਂਦਾ ਹੈ, ਉਹਨੂੰ ਗੁੱਸਾ ਆਉਂਦਾ ਹੈ ਕਿ ਤੂੰ ਭਾਈ ਇਹ ਲਫ਼ਜ਼ ਮੇਰੇ ਵਾਸਤੇ ਕਿਉਂ ਵਰਤਿਆ। ਇਹ ਸ਼ਬਦ ਹੀ ਬਰਦਾਸ਼ਤ ਕਰਨਾ ਔਖਾ ਹੈ। ਤੇ ਕਮਾਲ ਦੀ ਗੱਲ ਇਹ ਹੈ ਕਿ ਇੰਨੀ ਇੰਨੀ ਉਮਰ ਨਿਕਲ ਗਈ ਹੈ ਸਾਨੂੰ ਗੁਰਬਾਣੀ ਪੜ੍ਹਦਿਆਂ, ਕਦੀ ਆਪਾਂ ਇਹ ਲਫ਼ਜ਼ ਦੇ ਉੱਤੇ ਧਿਆਨ ਹੀ ਨਹੀਂ ਦਿੱਤਾ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਵੀ ਸਾਨੂੰ ਬੇਸ਼ਰਮ ਕਹਿੰਦੀ ਹੈ।
ਹੁਣ ਤੁਸੀਂ ਆਖੋਗੇ ਕਿਹੜਾ ਸ਼ਬਦ ਆਇਆ ਬਾਣੀ 'ਚ? ਆਪਾਂ ਇੱਥੇ ਗੁਰੂ ਨਾਨਕ ਪਾਤਸ਼ਾਹ ਤੇ ਭਗਤ ਕਬੀਰ ਸਾਹਿਬ ਦੇ ਦੋ ਬਚਨਾਂ ਤੇ ਵਿਚਾਰ ਕਰਨੀ ਹੈ। ਬਚਨ ਸਾਡਾ ਨਹੀਂ ਹੈ ਪਿਆਰਿਓ, ਬੋਲ ਸਾਡੇ ਨਹੀਂ ਹੈ, ਬੋਲ ਗੁਰੂ ਨਾਨਕ ਪਾਤਸ਼ਾਹ ਦੇ ਨੇ, ਭਗਤ ਕਬੀਰ ਸਾਹਿਬ ਦੇ, ਆਪਾਂ ਸਿਰਫ ਉਹਨਾਂ ਦੇ ਅਰਥ ਕਰਨੇ ਆ, ਬਾਕੀ ਤੁਸੀਂ ਆਪੇ ਅੱਗੇ ਸਮਝ ਆਇਓ। ਹੁਣ ਸ਼ਬਦ ਕੀ ਆਇਆ ਬਾਣੀ ਦੇ ਵਿੱਚ? ਨਿਲੱਜ। ਨਿਲੱਜ ਦਾ ਕੀ ਮਤਲਬ ਹੁੰਦਾ ਹੈ? ਇੱਕ ਹੁੰਦਾ ਲੱਜ, ਲੱਜ ਵੀ ਕਹਿੰਦੇ ਆ, ਲਾਜ ਵੀ ਕਹਿੰਦੇ ਆ। ਲਾਜ ਦਾ ਮਤਲਬ, ਲੱਜ ਦਾ ਮਤਲਬ ਹੁੰਦਾ ਹੈ ਪਿਆਰਿਓ ਸ਼ਰਮ, ਸ਼ਰਮ ਹਯਾ ਜਿਹਨੂੰ ਆਪਾਂ ਕਹਿੰਦੇ ਆ। ਤੇ ਨਿਲੱਜ ਦਾ ਫਿਰ ਅਰਥ ਬਣਦਾ ਹੈ ਬੇਸ਼ਰਮ। ਕਿਹਨਾਂ ਵਾਸਤੇ ਸ਼ਬਦ ਵਰਤਿਆ? ਆਪਾਂ ਨਾ ਤੁਹਾਨੂੰ ਸੰਸਾਰੀ ਉਦਾਹਰਨ ਦੇ ਕੇ ਸਮਝਾਉਂਦੇ ਆ, ਪਹਿਲਾਂ ਤੁਸੀਂ ਸ਼ਬਦ ਸੁਣ ਲਓ ਗੁਰੂ ਨਾਨਕ ਪਾਤਸ਼ਾਹ ਦਾ ਬਚਨ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਹਰ ਇੱਕੋ ਦਾਤਾ ਮੰਗੀਏ ਮਨ ਚਿੰਦਿਆ ਪਾਈਐ, ਜੇ ਦੂਜੇ ਪਾਸੋਂ ਮੰਗੀਐ ਤਾਂ ਲਾਜ ਮਰਾਈਐ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਇੱਕ ਕੋਲੋਂ ਮੰਗਣਾ, ਦੂਜੇ ਪਾਸੋਂ ਮੰਗੀਏ, ਹਰ ਇੱਕੋ ਦਾਤਾ ਮੰਗੀਏ ਤਾਂ ਮਨ ਚਿੰਦਿਆ ਪਾਈਏ। ਜੋ ਵੀ ਤੇਰੇ ਮਨ ਦੀ ਇੱਛਾ ਉਹ ਪੂਰੀ ਹੋ ਜਾਏਗੀ, ਪਰ ਜੇ ਦੂਜੇ ਪਾਸੋਂ ਮੰਗੀਏ ਤੇ ਮਹਾਰਾਜ ਕਹਿੰਦੇ ਆ ਮੰਗਣ ਤੋਂ ਪਹਿਲਾਂ ਸ਼ਰਮ ਨਾਲ ਮਰ ਜਾਣਾ ਚਾਹੀਦਾ ਹੈ, ਲਾਜ ਮਰਾਈਏ। ਹੁਣ ਇਹ ਬਚਨ ਹੈ, ਬਾਣੀ ਪਿਆਰ ਨਾਲ ਵੀ ਸਮਝਾਉਂਦੀ ਹੈ, ਬਾਣੀ ਫਿਰ ਝਿੜਕਾਂ ਵੀ ਦਿੰਦੀ ਹੈ ਜਦੋਂ ਆਪਾਂ ਨਹੀਂ ਮੰਨਦੇ। ਹੁਣ ਤੁਹਾਨੂੰ ਇੱਕ ਸੰਸਾਰੀ ਉਦਾਹਰਨ ਦਿੰਦਾ ਹੈ, ਕਿਉਂ ਮਹਾਰਾਜ ਨੇ ਇੰਨੇ ਕ੍ਰੋਧੀ ਸ਼ਬਦ ਵਰਤਦੇ ਇੱਥੇ? ਹਾਲਾਂਕਿ ਕ੍ਰੋਧ ਨਹੀਂ ਹੈ, ਇਹ ਵੀ ਇੱਕ ਪਿਆਰ ਹੈ, ਜੇ ਗੁਰ ਝਿੜਕੇ ਤਾਂ ਮੀਠਾ ਲਾਗੇ, ਪਰ ਸ਼ਬਦ ਬੜੇ ਸਖਤ ਹੈ। ਅਰਥ ਕਰਾਂਗੇ ਤੇ ਸਾਡੇ ਕੋਲ ਬਰਦਾਸ਼ਤ ਨਹੀਂ ਹੋਣੇ ਕਿ ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਬੇਸ਼ਰਮ ਕਹਿ ਦਿੱਤਾ ਇੱਥੇ। ਮਹਾਰਾਜ ਨੇ ਇਸ ਤਰ੍ਹਾਂ ਕਹਿ ਦਿੱਤਾ ਕਿ ਮਰ ਜਾਣਾ ਚਾਹੀਦਾ ਸ਼ਰਮ ਦੇ ਨਾਲ। ਜਿਵੇਂ ਇੱਕ ਨਾ ਸੰਸਾਰੀ ਪਿਤਾ ਆਪਾਂ ਲਾ ਲਈਏ, ਜਿਵੇਂ ਆਮ ਸਾਡੇ ਪਿਤਾ ਹੁੰਦੇ ਆ, ਮਾਂ ਪਿਓ ਸਾਡਾ ਹੁੰਦਾ ਹੈ, ਜਿਵੇਂ ਇੱਕ ਪਿਓ ਹੈ ਸਾਡਾ, ਉਹਦੇ ਦੋ ਬੱਚੇ ਨੇ ਪਿਆਰਿਓ, ਧਿਆਨ ਨਾਲ ਸੁਣਿਓ, ਸੰਸਾਰੀ ਉਦਾਹਰਨ ਹੈ। ਇੱਕ ਪਿਤਾ ਦੇ ਦੋ ਬੱਚੇ ਹੈ। ਹੁਣ ਇੱਕ ਬੱਚਾ ਉਹ ਹੈ ਪਿਆਰਿਓ ਜਿਹੜਾ ਕਹਿੰਦਾ ਕਿ ਮੈਨੂੰ ਆਪਣੇ ਪਿਓ ਨਾਲ ਮਤਲਬ ਹੀ ਕੋਈ ਨਹੀਂ। ਜਿਵੇਂ ਆਪਾਂ ਇਹ ਸਮਝ ਲਓ ਕਿ ਆਪਾਂ ਕਹਿ ਦਿੰਦੇ ਕਿ ਪੁੱਤ ਕਪੁੱਤ ਬਣ ਗਿਆ। ਉਹ ਕਹਿੰਦਾ ਨਾ ਮੈਂ ਤੈਨੂੰ ਚਾਹ ਪੁੱਛਣੀ, ਨਾ ਮੈਂ ਤੈਨੂੰ ਪਾਣੀ ਪੁੱਛਣਾ, ਨਾ ਮੈਂ ਕੋਈ ਤੇਰਾ ਧੰਨਵਾਦ ਕਰਨਾ ਕਿ ਤੂੰ ਮੈਨੂੰ ਪਾਲਿਆ ਪੋਸ਼ਿਆ, ਮੈਨੂੰ ਪੜ੍ਹਾਇਆ, ਕੋਈ ਧੰਨਵਾਦ ਨਹੀਂ ਹੈ, ਮੈਨੂੰ ਕੋਈ ਮਤਲਬ ਨਹੀਂ ਤੇਰੇ ਨਾਲ। ਉਹ ਪਿਓ ਵੀ ਕਹਿ ਦਿੰਦਾ ਕਿ ਭਾਈ ਇਹਦੇ ਤੋਂ ਤਾਂ ਮੈਨੂੰ ਉਮੀਦ ਹੀ ਨਹੀਂ ਹੈ, ਕੰਮ ਹੀ ਖਤਮ ਹੈ, ਇਹਨੇ ਤਾਂ ਕੰਮ ਹੀ ਖਤਮ ਕਰਤਾ ਕਿ ਮੇਰਾ ਤੇਰੇ ਨਾਲ ਕੋਈ ਨਾਤਾ ਹੀ ਨਹੀਂ ਹੈ, ਕੋਈ ਮਤਲਬ ਨਹੀਂ ਤੇਰੀ ਸੇਵਾ ਨਾਲ, ਕੋਈ ਵੀ ਤੈਨੂੰ ਮਿੱਠਾ ਨਹੀਂ ਬੋਲਣਾ, ਕੋਈ ਕੁਛ ਨਹੀਂ ਕਰਨਾ, ਬਸ ਤੂੰ ਆਪਣੀ ਜ਼ਿੰਦਗੀ ਜੀ, ਮੈਂ ਆਪਣੀ ਜੀ ਰਿਹਾ।
ਉਹਦੇ ਪ੍ਰਤੀ ਤੇ ਚਲੋ ਉਹਨੇ ਹੌਸਲਾ ਕਰ ਲਿਆ ਕਿ ਚਲੋ ਭਾਈ ਇਹ ਤੇ ਵੱਸੋਂ ਹੀ ਬਾਹਰ ਹੋ ਗਿਆ ਮੇਰੇ। ਹੁਣ ਇੱਕ ਦੂਜੇ ਪਾਸੇ ਇੱਕ ਹੋਰ ਪੁੱਤ ਹੈ ਉਹਦਾ, ਪੁੱਤ ਲਾ ਲਓ, ਧੀ ਲਾ ਲਓ, ਉਹ ਕੀ ਕਰਦਾ ਹੈ, ਪੁੱਛਦਾ ਉਹ ਵੀ ਨਹੀਂ ਆਪਣੇ ਪਿਓ ਨੂੰ, ਨਾ ਉਹਦਾ ਕੋਈ ਧੰਨਵਾਦ ਕਰਦਾ, ਨਾ ਕੋਈ ਉਹਨੂੰ ਪਾਣੀ ਪੁੱਛਦਾ, ਨਾ ਕਿਤੇ ਉਹਨੇ ਇਹ ਗੱਲ ਕਹੀ ਵੀ ਤੇਰਾ ਧੰਨਵਾਦ ਭਾਈ, ਤੂੰ ਸਾਨੂੰ ਪੜ੍ਹਾ ਕੇ ਇੱਥੋਂ ਤੱਕ ਕਰ ਦਿੱਤਾ, ਤੂੰ ਸਾਨੂੰ ਪਾਲਿਆ, ਤੇਰਾ ਧੰਨਵਾਦ। ਕੋਈ ਨਹੀਂ ਕਹਿੰਦਾ। ਪਰ ਕਮਾਲ ਦੀ ਗੱਲ ਪਤਾ ਕੀ ਹੈ, ਆਪਣੇ ਪਿਓ ਨੂੰ ਛੱਡ ਕੇ ਦੂਜਿਆਂ ਨੂੰ ਧੰਨਵਾਦ ਕਰਦਾ ਰਹਿੰਦਾ, ਦੂਜਿਆਂ ਨੂੰ ਪਾਣੀ ਵੀ ਪੁੱਛਦਾ, ਦੂਜਿਆਂ ਨੂੰ ਰੋਟੀ ਵੀ ਪੁੱਛਦਾ, ਦੂਜਿਆਂ ਨੂੰ ਮਿੱਠੇ ਬੋਲ ਵੀ ਬੋਲਦਾ, ਸਭ ਕੁਝ ਕਰਦਾ। ਹੁਣ ਐਸੇ ਬੱਚੇ ਤੇ ਪਿਓ ਨੂੰ ਵੱਧ ਗੁੱਸਾ ਆਉਂਦਾ ਹੈ। ਉਹਦਾ ਕਾਰਨ ਪਤਾ ਕੀ ਹੈ ਪਿਆਰਿਓ? ਉਹ ਗੁੱਸਾ ਤਾਂ ਆਉਂਦਾ ਹੈ ਕਿ ਭਾਈ ਠੀਕ ਹੈ, ਤੂੰ ਨਹੀਂ ਮੇਰੇ ਨਾਲ ਮਿੱਠੇ ਬੋਲ ਬੋਲਦਾ, ਵੱਖਰੀ ਗੱਲ ਹੈ, ਨਹੀਂ ਮੇਰਾ ਧੰਨਵਾਦ ਕਰਦਾ ਹੈ, ਪਰ ਆ ਜਿਨ੍ਹਾਂ ਨੇ ਤੇਰੇ ਵਾਸਤੇ ਕੁਝ ਵੀ ਨਹੀਂ ਕੀਤਾ, ਇਹਨਾਂ ਨਾਲ ਬੜੇ ਮਿੱਠੇ ਬੋਲ ਬੋਲਦਾ, ਘਰ ਆ ਕੇ ਤੈਨੂੰ ਕੀ ਹੋ ਜਾਂਦਾ ਹੈ? ਤੇ ਗੁਰੂ ਪਿਆਰੀ ਸਾਧ ਸੰਗਤ ਜੀਓ, ਐਸੇ ਬੱਚੇ ਤੇ ਪਿਓ ਵੱਧ ਗੁੱਸਾ ਕਰੇਗਾ। ਤੇ ਹੋ ਸਕਦਾ ਹੈ ਫਿਰ ਐਸਾ ਸੰਸਾਰੀ ਪਿਤਾ ਵੀ ਇਹ ਗੱਲ ਕਹਿ ਦੇ ਕਿ ਭਾਈ ਤੂੰ ਤੇ ਬੇਸ਼ਰਮ ਹੈ, ਆਪਣੇ ਪਿਓ ਨੂੰ ਕਦੇ ਤੂੰ ਪੁੱਛਦਾ ਨਹੀਂ ਤੇ ਦੂਜਿਆਂ ਅੱਗੇ ਜਾ ਜਾ ਕੇ ਹੱਥ ਜੋੜਦਾ ਹੈ। ਇਹ ਸ਼ਬਦ ਗੁਰੂ ਨਾਨਕ ਪਾਤਸ਼ਾਹ ਇਸ ਤਰੀਕੇ ਨਾਲ ਇੱਥੇ ਵਰਤਦੇ ਪਏ ਆ। ਦੇਖੋ ਪਿਆਰਿਓ, ਆਪਾਂ ਸਿੱਖ ਹਾਂ, ਗੁਰਮਤਿ ਸਾਨੂੰ ਇਹ ਗੱਲ ਸਮਝਾਉਂਦੀ ਹੈ, ਮਹਾਰਾਜ ਦੀ ਬਾਣੀ, ਸਾਡੇ ਗੁਰੂ ਦਾ ਸਾਨੂੰ ਹੁਕਮ ਹੈ, ਕਹਿੰਦੇ ਪੂਜਾ ਅਕਾਲ ਕੀ, ਪਰਚਾ ਸ਼ਬਦ ਕਾ ਤੇ ਦੀਦਾਰ ਖਾਲਸੇ ਦਾ। ਜਿੱਥੇ ਪੂਜਾ ਸ਼ਬਦ ਆ ਗਿਆ ਨਾ, ਕਹਿੰਦੇ ਇੱਕੋ ਨੂੰ ਪੂਜਣਾ, ਕਿਹਨੂੰ? ਅਕਾਲ ਨੂੰ, ਪਰਮਾਤਮਾ ਨੂੰ। ਜਦੋਂ ਆਪਾਂ ਗੁਰਬਾਣੀ ਨੂੰ ਪੁੱਛਦੇ ਹਾਂ ਨਾ ਕਿ ਸੱਚੇ ਪਾਤਸ਼ਾਹ ਕਿਹਨੂੰ ਪੂਜਣਾ ਹੈ, ਕਿਹਦੇ ਚਰਨੀਂ ਡਿੱਗਣਾ, ਤੇ ਮਹਾਰਾਜ ਕਹਿੰਦੇ ਆ ਸਦਾ ਸਦਾ ਸੋ ਸੇਵੀਏ ਜੋ ਸਭ ਮਹਿ ਰਹਿਆ ਸਮਾਏ, ਅਵਰ ਦੂਜਾ ਕਿਉ ਸੇਵੀਏ ਜੋ ਜੰਮੇ ਤੇ ਮਰ ਜਾਏ। ਕਹਿੰਦੇ ਉਹਦੀ ਭਗਤੀ ਕਰੋ ਜਿਹੜਾ ਜਨਮ ਮਰਨ ਤੋਂ ਰਹਿਤ ਹੈ, ਜਿਹੜਾ ਜੰਮਦਾ ਹੈ ਤੇ ਜਿਹੜਾ ਮਰ ਜਾਂਦਾ ਹੈ, ਮਹਾਰਾਜ ਕਹਿੰਦੇ ਉਹਨੂੰ ਪੂਜਣ ਦੀ ਲੋੜ ਨਹੀਂ ਹੈਗੀ। ਆਪਾਂ ਨੇ ਇੱਕ ਵੀਡੀਓ ਵੀ ਬਣਾਈ ਸੀ, ਆਪਾਂ ਕਿਹਾ ਕਿ ਜਿਹਦੀ ਭਗਤੀ ਕਰਦੇ ਹੋ ਸਭ ਤੋਂ ਪਹਿਲਾਂ 6 ਨਿਸ਼ਾਨੀਆਂ ਪਰਖੋ ਗੁਰਬਾਣੀ ਦੇ ਅਨੁਸਾਰ ਉਹਦੀਆਂ, ਕਿ ਇਹ 6 ਨਿਸ਼ਾਨੀਆਂ ਤੇ ਉਹ ਖਰਾ ਉਤਰਦਾ ਹੈ। ਜੇ ਉਤਰਦਾ ਹੈ ਤੇ ਫਿਰ ਤੁਸੀਂ ਗੁਰਬਾਣੀ ਦੇ ਅਕੋਰਡਿੰਗ ਸੱਚੇ ਹੋ, ਤੁਸੀਂ ਸੱਚੇ ਦੀ ਭਗਤੀ ਕਰਦੇ ਹੋ। ਦੇਖੋ ਪਿਆਰਿਓ, ਇਹ ਵੀਡੀਓ ਬਣਾਉਣ ਦਾ ਮਕਸਦ ਇਹ ਨਹੀਂ ਆਪਾਂ ਕਿਸੇ ਸਾਧੂ ਸੰਤ ਜਾਂ ਬਾਬੇ ਦੀ ਨਿੰਦਿਆ ਕਰ ਰਹੇ ਹਾਂ, ਸਾਰੇ ਸਤਿਕਾਰਯੋਗ ਨੇ, ਸਾਧੂ ਸੰਤ ਵੀ ਮਹਾਨ ਨੇ, ਪਹਿਲਾਂ ਵੀ ਆਏ ਨੇ, ਅੱਜ ਵੀ ਆਏ ਨੇ, ਆਉਣ ਵਾਲੇ ਸਮੇਂ 'ਚ ਵੀ ਆਉਣਗੇ। ਪਰ ਉਹਨਾਂ ਦਾ ਕੰਮ ਹੁੰਦਾ ਹੈ ਸਾਨੂੰ ਇੱਕ ਪਰਮੇਸ਼ਰ ਦਾ, ਇੱਕ ਅਕਾਲ ਪੁਰਖ ਦਾ ਭੇਦ ਦੇਣਾ। ਆਪਾਂ ਉਸ ਦੀ ਭਗਤੀ ਕਰਨੀ ਹੈ, ਜਿਹਦੀ ਭਗਤੀ ਕਰਨੀ ਹੈ ਸਾਧੂ ਸੰਤ ਸਾਨੂੰ ਉਹਦਾ ਭੇਦ ਦਿੰਦੇ ਆ, ਨਾ ਕਿ ਸਾਨੂੰ ਆਪਣੇ ਨਾਲ ਜੋੜ ਲੈਂਦੇ ਆ।
ਸੋ ਇਹ ਸਾਡਾ ਇੱਕ ਮਾਈਂਡਸੈਟ ਬਣਿਆ ਹੋਣਾ ਚਾਹੀਦਾ ਵੀ ਕਿਹਦੀ ਭਗਤੀ ਕਰਨੀ ਹੈ। ਮਹਾਰਾਜ ਨੇ ਨਿਸ਼ਾਨੀ ਦੇ ਦਿੱਤੀ, ਮਹਾਰਾਜ ਕਹਿੰਦੇ ਉਹਦੀ ਭਗਤੀ ਕਰੋ ਜਿਹੜਾ ਨਾ ਜੰਮਦਾ ਹੈ ਨਾ ਮਰਦਾ ਹੈ, ਜਿਹਦਾ ਨਾ ਕੋਈ ਰੂਪ ਹੈ, ਨਾ ਰੇਖ ਹੈ, ਨਾ ਰੰਗ ਹੈ, ਨਾ ਭੇਖ ਹੈ, ਜਿਹੜਾ ਆਕਾਰਾਂ ਤੋਂ ਰਹਿਤ ਹੈ, ਜਿਹੜਾ ਨਿਰਾਕਾਰ ਹੈ, ਜਿਹੜਾ ਘਟ ਘਟ ਦੇ ਵਿੱਚ ਸਮਾਇਆ ਹੋਇਆ ਹੈ, ਜਿਹੜਾ ਰਮਿਆ ਹੋਇਆ ਪਰਮਾਤਮਾ ਇੱਕ ਅਕਾਲ ਪੁਰਖ ਹੈ, ਜਿਹਨੂੰ ਮਹਾਰਾਜ ਦੀ ਬਾਣੀ ਕਹਿੰਦੀ ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ ਏਕੋ ਹੈ, ਦੂਜਾ ਕੋਈ ਨਹੀਂ ਹੈ। ਹੁਣ ਆਓ ਕਬੀਰ ਸਾਹਿਬ ਦਾ ਸ਼ਬਦ ਸੁਣੋ। ਕਬੀਰ ਸਾਹਿਬ ਪਤਾ ਹੀ ਕਹਿੰਦੇ, ਕਹਿੰਦੇ ਰੇ ਨਿਲੱਜ, ਇਹ ਵੀ ਬੜਾ ਲਫ਼ਜ਼ ਜਿਹੜੇ ਬੜੇ ਸਖਤ ਨੇ। ਨਿਲੱਜ ਕਿਹਾ ਇੱਥੇ, ਕਹਿੰਦੇ ਹੇ ਬੇਸ਼ਰਮ, ਰੇ ਜੀ ਨਿਲੱਜ ਲਾਜ ਤੋਏ ਨਾਹੀ, ਤੈਨੂੰ ਸ਼ਰਮ ਨਹੀਂ ਹੈਗੀ। ਮਹਾਰਾਜ ਕਹਿੰਦੇ, ਮਹਾਰਾਜ ਕਹਿੰਦੇ ਤੈਨੂੰ ਸ਼ਰਮ ਨਹੀਂ ਹੈਗੀ। ਰੇ ਜੀ ਨਿਲੱਜ ਲਾਜ ਤੋਏ ਨਾਹੀ, ਹਰ ਤਜ ਕਤ ਕਾਹੂ ਕੋ ਜਾਹੀ। ਪਰਮਾਤਮਾ ਨੂੰ ਛੱਡ ਕੇ ਕਿੱਥੇ ਚੱਲਿਆ ਤੂੰ? ਜਾ ਕਾ ਠਾਕੁਰ ਉੱਚਾ ਹੋਈ, ਜਿਹਦਾ ਪਰਮੇਸ਼ਰ ਇੰਨਾ ਉੱਚਾ ਹੈ, ਸੋ ਜਨ ਪਰ ਘਰ ਜਾਤ ਨਾ ਸੋਹੀ। ਭਗਤ ਕਬੀਰ ਸਾਹਿਬ ਕਹਿੰਦੇ ਆ ਐਸਾ ਜੀਵ ਕਿਸੇ ਪਰਾਏ ਘਰ ਵਿੱਚ ਜਾਂਦਾ, ਕਿਸੇ ਪਰਾਏ ਘਰ 'ਚ ਬੈਠਾ ਸੋਹਣਾ ਨਹੀਂ ਲੱਗਦਾ, ਜਿਹਦਾ ਖੁਦ ਪਰਮਾਤਮਾ ਖੁਦ ਪਿਓ ਏਡਾ ਵੱਡਾ ਹੋਵੇ। ਇੱਥੇ ਇੱਕ ਸੰਸਾਰੀ ਬੰਦਾ ਇੱਕ ਬੱਚੇ ਨੂੰ ਸਮਝਾ ਰਿਹਾ, ਭਾਈ ਤੂੰ ਦੂਜਿਆਂ ਦੇ ਪੈਰ ਘੁੱਟਦਾ ਰਹਿੰਦਾ, ਜਿਹੜੇ ਪਿਓ ਨੇ ਤੇਰੇ ਵਾਸਤੇ ਇੰਨਾ ਕੁਝ ਕੀਤਾ ਉਹਨੂੰ ਵੀ ਪੁੱਛ ਲਿਆ ਕਰ ਕਿਤੇ ਜਾ ਕੇ, ਤੇ ਕੀ ਕੀ ਕੀਤਾ। ਇੱਥੇ ਜੇ ਆਪਾਂ ਆਪਣੇ ਅਧਿਆਤਮਿਕ ਪਿਤਾ ਪਰਮੇਸ਼ਰ ਦੀ ਗੱਲ ਕਰੀਏ ਤਾਂ ਮਹਾਰਾਜ ਕਹਿੰਦੇ ਰਮਈਆ ਕੇ ਗੁਣ ਚੇਤ ਪ੍ਰਾਨੀ, ਕਵਣ ਮੂਲ ਤੇ ਕਵਣ ਦ੍ਰਿਸ਼ਟਾਨੀ, ਜਿਨ ਤੂੰ ਸਾਜ ਸਵਾਰ ਸ਼ਿੰਗਾਰਿਆ, ਗਰਭ ਅਗਨ ਮਹਿ ਜਿਨੇ ਉਬਾਰਿਆ, ਬਾਰ ਵਿਵਸਥਾ ਤੁਝੇ ਪਿਆਰੇ ਦੂਧ, ਭਰ ਜੋਬਨ ਭੋਜਨ ਸੁਖ ਸੂਦ। ਜਿਹਨੇ 9 ਮਹੀਨੇ ਮਾਤਾ ਦੇ ਗਰਭ 'ਚ ਤੇਰੀ ਰੱਖਿਆ ਕੀਤੀ। ਗੁਰੂ ਪਿਆਰਿਓ, ਆਪਣੇ ਆਪ ਨੂੰ ਪਰਖ ਕੇ ਦੇਖੋ ਕੀ ਅਸੀਂ ਉਸ ਪਰਮੇਸ਼ਰ ਦੀ ਭਗਤੀ ਕਰ ਰਹੇ ਹਾਂ ਜਿਹਨੇ 9 ਮਹੀਨੇ ਮਾਤਾ ਦੇ ਪੇਟ 'ਚ ਸਾਡੀ ਰੱਖਿਆ ਕੀਤੀ ਹੈ। ਜੇ ਨਹੀਂ ਕਰ ਰਹੇ ਤਾਂ ਗੁਰਬਾਣੀ ਦੇ ਅਕੋਰਡਿੰਗ ਆਪਾਂ ਪ੍ਰਵਾਨ ਨਹੀਂ ਹੈਗੇ, ਕਿਉਂਕਿ ਤਿੱਥੈ ਤੂੰ ਸਮਰੱਥ ਜਿੱਥੈ ਕੋਈ ਨਾਹੀ ਉੱਥੈ ਤੇਰੀ ਰਾਖ ਅਗਨੀ ਉਦਰ ਮਾਹਿ। ਮਹਾਰਾਜ ਕਹਿੰਦੇ ਉਹਦੀ ਭਗਤੀ ਕਰੋ ਜਿੱਥੇ ਉਹ ਸਮਰੱਥ ਸੀ, ਜਿੱਥੇ ਕੋਈ ਵੀ ਨਹੀਂ ਸੀ। ਮਾਤਾ ਦੇ ਉਦਰ ਵਿੱਚ ਅਗਨ ਤੋਂ ਤੈਨੂੰ ਬਚਾ ਕੇ ਰੱਖਿਆ, ਉਹ ਪਰਮੇਸ਼ਰ ਤੇਰਾ ਏ, ਉਹਦਾ ਧੰਨਵਾਦ ਕਰ। ਸੋ ਕਿਉ ਬਿਸਰੇ ਜਿਨ ਸਭ ਕਿਛ ਦੀਆ। ਇਹ ਪਰਮੇਸ਼ਰ ਦਾ ਇੱਕ ਸੁਭਾਅ ਕਹਿ ਲਓ, ਇਹ ਗੁਰਬਾਣੀ ਵੀ ਇਹ ਗੱਲ ਕਹਿੰਦੀ ਹੈ ਪਿਆਰਿਓ ਵੀ ਪਰਮੇਸ਼ਰ ਨੂੰ ਇਹ ਚੀਜ਼ ਨਹੀਂ ਚੰਗੀ ਲੱਗਦੀ ਕਿ ਤੁਸੀਂ ਉਹਨੂੰ ਛੱਡ ਕੇ ਕਿਸੇ ਹੋਰ ਨੂੰ ਪੂਜੋ। ਪਰਮਾਤਮਾ ਨੂੰ ਇਹ ਚੀਜ਼ ਚੰਗੀ ਨਹੀਂ ਲੱਗਦੀ। ਉਹ ਪਤਾ ਕੀ ਕਹਿੰਦਾ? ਉਹ ਤੇ ਸਿੱਧਾ ਕਹਿੰਦਾ, ਸਾਚੀ ਪ੍ਰੀਤ ਹਮ ਤੁਮ ਸਿਉ ਜੋੜੀ, ਤੁਮ ਸਿਉ ਜੋੜ ਅਵਰ ਸੰਗ ਤੋੜੀ। ਭਗਤ ਕਹਿੰਦੇ ਐਸੀ ਪ੍ਰੀਤ ਤੇਰੇ ਨਾਲ ਜੋੜ ਲਈ ਹੈ, ਤੇਰੇ ਨਾਲ ਜੋੜ ਕੇ ਹੁਣ ਸਾਰਿਆਂ ਤੋਂ ਤੋੜਤੀ। ਅਸਲ 'ਚ ਤੋੜੀ ਇਸ ਕਰਕੇ ਕਿਉਂਕਿ ਉਹ ਚਾਹੁੰਦਾ ਹੀ ਨਹੀਂ ਹੈ ਕਿ ਕਿਸੇ ਹੋਰ ਨਾਲ ਜੁੜੇ ਹੋਏ।
ਉਹ ਚਾਹੁੰਦਾ ਹੀ ਨਹੀਂ ਹੈ ਕਿਸੇ ਹੋਰ ਨਾਲ ਜੁੜੀਏ ਆਪਾਂ। ਐਵੇਂ ਥੋੜੀ ਭਗਤਾਂ ਨੇ ਕਿਹਾ ਸੀ, ਫਰੀਦਾ ਬਾਰ ਪਰਾਈਏ ਬੈਸਣਾ ਸਾਈਂ ਮੁਝੇ ਨਾ ਦੇ, ਜੇ ਤੂੰ ਐਵੇਂ ਰੱਖਸੀ ਕਹਿੰਦੇ ਜੀਉ ਸਰੀਰੋ ਲੇਹ। ਕਹਿੰਦੇ ਹੇ ਸੱਚੇ ਪਾਤਸ਼ਾਹ, ਤੇਰਾ ਦਰ ਛੱਡ ਕੇ ਕਦੇ ਕਿਸੇ ਹੋਰ ਦੇ ਘਰ ਨਾ ਸਾਨੂੰ ਜਾਣਾ ਪਵੇ, ਤੇ ਜੇ ਕਿਤੇ ਇਦਾਂ ਦਾ ਸਮਾਂ ਆ ਜੇ ਸਾਡੀ ਜਾਨ ਪਹਿਲਾਂ ਹੀ ਕੱਢ ਲਵੀਂ। ਤੇ ਮੈਂ ਤੁਹਾਨੂੰ ਪਹਿਲਾਂ ਹੀ ਇਹ ਗੱਲ ਕਹਿ ਤੀ ਵੀ ਹਜ਼ਾਰਾਂ ਲੱਖਾਂ ਕਰੋੜਾਂ ਲੋਕ ਅੱਜ ਇਹ ਕੰਮ ਕਰਦੇ ਆ, ਇੱਕ ਦਾ ਭੇਤ ਨਹੀਂ ਹੈ, ਦੂਜੇ ਦੇ ਘਰ ਚਲੇ ਜਾਂਦੇ ਆ। ਜਿਸ ਪਿਓ ਨੇ 9 ਮਹੀਨੇ ਮਾਤਾ ਦੇ ਗਰਭ 'ਚ ਰੱਖਿਆ ਕੀਤੀ, ਜਿਹਦੀ ਨਿਸ਼ਾਨੀ ਮਹਾਰਾਜ ਨੇ ਦੇ ਦਿੱਤੀ ਵੀ ਤੁਹਾਨੂੰ ਆਹ ਸਵਾਸਾਂ ਦੀਆਂ ਉਗਰਾਹੀਆਂ ਤੁਹਾਡੇ ਮੂੰਹ 'ਚ ਪਾਉਣ ਡਿਆ। ਕਿਹੜਾ ਪਰਮੇਸ਼ਰ ਹੈ ਭਾਈ ਜਿਹੜਾ ਸਵਾਸਾਂ ਦੀ ਉਗਰਾਹੀਆਂ ਤੁਹਾਡੇ ਮੂੰਹ 'ਚ ਪਾਉਣ ਡਿਆ? ਤੇ ਕਿਹਦਾ ਧੰਨਵਾਦ ਕਰਨਾ ਸੀ ਤੇ ਕਿਹਦੇ ਪੈਰੀਂ ਡਿੱਗਣਾ ਸੀ, ਤੁਸੀਂ ਕਿਹਦੇ ਪੈਰੀਂ ਡਿੱਗਦੇ ਹੋ? ਧੰਨਵਾਦ ਇਹਦਾ ਕਰਨਾ ਸੀ ਕਿ ਭਾਈ ਤੇਰਾ ਸ਼ੁਕਰ ਹੈ ਤੂੰ ਮੈਨੂੰ ਸਵਾਸ ਦੇ ਰਿਹਾ। ਜਿਹੜਾ ਸਵਾਸ ਦੇ ਰਿਹਾ ਉਹਦਾ ਪਤਾ ਹੀ ਨਹੀਂ, ਉਹ ਇੱਕ ਹੈ ਜਿਹੜਾ ਮੁਸਲਮਾਨ ਨੂੰ ਵੀ ਦੇ ਰਿਹਾ, ਹਿੰਦੂ ਨੂੰ ਵੀ ਦੇ ਰਿਹਾ, ਕ੍ਰਿਸਚਨ ਨੂੰ ਵੀ ਦੇ ਰਿਹਾ, ਸਿੱਖ ਨੂੰ ਵੀ ਦੇ ਰਿਹਾ, ਉਹ ਅਕਾਲ ਪੁਰਖ ਹੈ ਜਿਹਨੂੰ ਇੱਕ ਓੰਕਾਰ ਕਿਹਾ, ਜਿਹੜਾ ਸਿਰਫ ਇੱਕ ਹੀ ਹੈ, ਜਿਹੜਾ ਸਭ ਨੂੰ ਪਾਲਦਾ ਪਿਆ। ਸਭਸੇ ਨੋ ਕਿਰਪਾਲ ਸਮਾਲੇ ਸਾਹੇ ਸਾਹੇ। ਤੇ ਦੇਖੋ ਆਪਣੇ ਹੱਥ ਖੜੇ ਕਰਕੇ ਦੇਖੋ ਵੀ ਕੌਣ ਕੌਣ ਨੇ ਜਿਹੜੇ ਉਸ ਪਰਮੇਸ਼ਰ ਦੀ ਭਗਤੀ ਕਰਦੇ ਆ। ਜਿਹੜੇ ਕਰਦੇ ਨੇ ਪਿਆਰੇ ਉਹਨਾਂ ਦੀ ਪ੍ਰਵਾਨ ਹੈ, ਮਾਫ ਕਰਨਾ, ਬਾਕੀਆਂ ਦੀ ਭਗਤੀ ਤੇ ਵੀ ਪਾਣੀ ਫਿਰ ਜਾਣਾ ਹੈ। ਭਗਤੀ ਤੇ ਕਰਨੀ ਕਰਨੀ ਹੈ, ਪਰ ਘੱਟੋ ਘੱਟ ਪਤਾ ਤੇ ਹੋਵੇ ਕਿ ਕਰਨੀ ਕਿਹਦੀ ਹੈ। ਸੋ ਇਸ ਕਰਕੇ ਭਗਤ ਕਬੀਰ ਸਾਹਿਬ ਤੇ ਗੁਰੂ ਨਾਨਕ ਪਾਤਸ਼ਾਹ ਤੇ ਸਿੱਧਾ ਹੀ ਲਫ਼ਜ਼ ਵਰਤਦੇ ਆ ਕਿ ਭਾਈ ਤੂੰ ਬੇਸ਼ਰਮ ਹੈ, ਤੂੰ ਨਹੀਂ ਬਖਸ਼ਿਆ ਜਾ ਸਕਦਾ। ਤੂੰ ਤੇ ਉਹਦੇ ਨਾਲ ਵੀ ਮਾੜਾ ਨਿਕਲ ਗਿਆ ਜਿਹੜਾ ਕਰਦਾ ਹੀ ਨਹੀਂ ਕੁਛ ਵੀ, ਜਿਹੜਾ ਕਹਿੰਦਾ ਮੈਂ ਭਗਤੀ ਕਰਨੀ ਨਹੀਂ ਹੈ। ਉਹ ਤਾਂ ਕਹਿੰਦਾ ਮੈਂ ਕਰਨੀ ਨਹੀਂ ਹੈ, ਮੇਰਾ ਮਤਲਬ ਹੀ ਨਹੀਂ ਹੈਗਾ ਭਗਤੀ ਨਾਲ ਕੋਈ ਵੀ। ਫਿਰ ਇੱਕ ਕਹਿੰਦਾ ਮੈਂ ਕਰਾਂਗਾ ਜ਼ਰੂਰ, ਪਰ ਤੇਰੀ ਨਹੀਂ ਕਰੂੰਗਾ, ਦੂਜੇ ਦੀ ਕਰੂੰਗਾ। ਆਪਣੇ ਘਰ ਨਹੀਂ ਕਰੂੰਗਾ, ਗੁਆਂਢੀ ਦੀ ਜਾ ਕੇ ਸੇਵਾ ਕਰੂੰਗਾ। ਤੇ ਇਸ ਤੋਂ ਵੱਡੀ ਪਿਓ ਦੇ ਹਿਰਦੇ 'ਚ ਕਿਹੜੀ ਸੱਟ ਵੱਜ ਸਕਦੀ ਹੈ ਵੀ ਭਾਈ ਕੀਤਾ ਸਭ ਕੁਝ ਮੈਂ ਤੇ ਧੰਨਵਾਦ ਦੂਜਿਆਂ ਦਾ। ਇੱਕ ਤੇ ਚਲੋ ਨਿਕੰਮਾ ਹੈ ਹੀ, ਉਹ ਤੇ ਕਿਸੇ ਦਾ ਵੀ ਨਹੀਂ ਕਰਦਾ, ਉਹ ਤੇ ਮੇਰਾ ਵੀ ਨਹੀਂ ਕਰਦਾ, ਉਹ ਤੇ ਕਹਿੰਦਾ ਮੈਂ ਹੈ ਹੀ ਨਹੀਂ ਮੇਰਾ ਕੋਈ ਵੀ। ਉਹ ਤੇ ਇੱਕ ਹੈਗੇ ਨਾ ਸੰਸਾਰ ਦੇ ਵਿੱਚ ਉਹ ਵੀ ਲੋਕ ਨੇ ਜਿਹੜੇ ਕਹਿੰਦੇ ਰੱਬ ਹੈ ਹੀ ਨਹੀਂ ਹੈ, ਕੰਮ ਹੀ ਖਤਮ ਕਰਤਾ ਉਹਨਾਂ ਨੇ। ਤੇ ਪਰ ਮਹਾਰਾਜ ਕਹਿੰਦੇ ਇੱਕ ਉਹ ਹੈ ਜਿਹੜਾ ਉਸ ਰੱਬ ਨੂੰ ਛੱਡ ਕੇ ਦੂਜਿਆਂ ਨੂੰ ਰੱਬ ਬਣਾ ਕੇ ਬੈਠਾ ਹੈ। ਤੇ ਮਹਾਰਾਜ ਕਹਿੰਦੇ ਉਹ ਤੇ ਹੈ ਹੀ ਇੱਕ ਹੈ, ਦੂਜਾ ਹੈ ਹੀ ਕੋਈ ਨਹੀਂ। ਇਸੇ ਕਰਕੇ ਫਿਰ ਬਾਣੀ ਨੇ ਸ਼ਬਦ ਵਰਤਿਆ, ਖਸਮ ਛੋੜ ਦੂਜੇ ਲਾਗੇ, ਮਹਾਰਾਜ ਕਹਿੰਦੇ ਡੂਬੇ ਸੇ ਵਣਜਾਰਿਆ। ਮਹਾਰਾਜ ਕਹਿੰਦੇ ਡੁੱਬ ਜਾਏਗਾ ਤੂੰ ਵੀ।
ਸੋ ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀਓ, ਇਹ ਬੜੇ ਲਫ਼ਜ਼ ਸਖਤ ਨੇ। ਗੁਰਬਾਣੀ ਸਖਤ ਲਫ਼ਜ਼ਾਂ ਦੇ ਵਿੱਚ ਸਮਝਾਉਂਦੀ ਹੈ। ਇੱਕ ਪਰਮੇਸ਼ਰ ਦੀ ਭਗਤੀ ਕਰਨ ਵਾਲਿਆਂ ਨੂੰ ਇਹ ਸਖਤ ਹਦਾਇਤ ਹੈ, ਇੱਕ ਤੋਂ ਇਲਾਵਾ ਦੂਜੇ ਨੂੰ ਨਹੀਂ ਮੰਨਣਾ। ਨਹੀਂ ਤੇ ਇੱਕ ਤੋਂ ਵੀ ਤੁਸੀਂ ਜਾਂਦੇ ਰਹੋਗੇ, ਉਹਨੇ ਵੀ ਤੁਹਾਨੂੰ ਪੱਲਾ ਨਹੀਂ ਫੜਾਉਣਾ ਆਪਣਾ। ਜੇ ਇਹਦੇ ਬਾਰੇ ਡਿਟੇਲ 'ਚ ਜਾਣਨਾ ਹੈ ਤੇ ਆਪਾਂ ਇਸੇ ਚੈਨਲ ਤੇ ਇੱਕ ਵੀਡੀਓ ਪਾਈ ਸੀ ਦੁਨੀਆ ਦੇ ਮਹਾਨ ਸਿਦਕੀ ਸਿੱਖ ਭਾਈ ਮੰਝ ਦੀ। ਭਾਈ ਮੰਝ ਦਾ ਇਤਿਹਾਸ ਪੜ੍ਹ ਲਿਓ, ਇਹਦੇ ਤੇ ਵੀਡੀਓ ਵੀ ਪਈ ਹੋਈ ਹੈ, ਥੋੜੇ ਦਿਨ ਹੀ ਪਹਿਲਾਂ ਪਾਈ ਸੀ, ਉਹਨੂੰ ਧਿਆਨ ਨਾਲ ਦੇਖ ਲਿਓ। ਭਾਈ ਮੰਝ ਦੀਆਂ ਕਿੰਨੀਆਂ ਪਰਖਾਂ ਕੀਤੀਆਂ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਤੇ ਕਾਰਨ ਕੀ ਸੀ ਉਹ ਵੀ ਨਾਲ ਦੇਖ ਲਿਓ, ਕੀ ਕਰਦਾ ਸੀ ਉਹ। ਜਾਗਤ ਜੋਤ ਜਪੇ ਨਿਸਬਾਸਰ, ਏਕ ਬਿਨਾ ਮਨ ਨੈਕ ਨਹੀਂ ਆਨੈ, ਪੂਰਨ ਪ੍ਰੇਮ ਪ੍ਰਤੀਤ ਸਜੇ, ਵਰਤ ਗੋਰ ਮਤਰੀ ਮਠ ਭੂਲ ਨਾ ਮਾਨੇ। ਹੁਣ ਕੀ ਨਹੀਂ ਮੰਨਣਾ ਭੁੱਲ ਕੇ, ਮਹਾਰਾਜ ਨੇ ਸਾਰੀ ਡਿਟੇਲ ਹੀ ਤੁਹਾਨੂੰ ਲਿਖ ਕੇ ਦੇ ਦਿੱਤੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ। ਸੋ ਮੈਂ ਫੇਰ ਕਹਿ ਰਿਹਾ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿ ਰਹੇ, ਸਾਰੇ ਸਤਿਕਾਰਯੋਗ ਹੋ ਸਕਦੇ ਆ, ਪਰ ਭਗਤੀ ਕਿਹਦੀ ਕਰਨੀ ਆ ਇਹ ਸਾਨੂੰ ਹਦਾਇਤ ਦੇ ਦਿੱਤੀ ਪਾਤਸ਼ਾਹ ਨੇ। ਗੁਰੂ ਨਾਨਕ ਦੇ ਘਰ ਨੇ ਜਿਹਨੂੰ ਸਾਨੂੰ ਹਦਾਇਤ ਦਿੱਤੀ ਆ, ਉਹ ਇੱਕ ਪਰਮੇਸ਼ਰ ਦੀ ਦਿੱਤੀ ਆ, ਇੱਕ ਤੋਂ ਇਲਾਵਾ ਦੂਜੇ ਨੂੰ ਨਹੀਂ ਮੰਨਣਾ। ਹਰ ਇੱਕ ਸਿੱਖ ਦੀ ਜ਼ਿੰਦਗੀ ਦੇ ਵਿੱਚ ਇੱਕ ਤੋਂ ਇਲਾਵਾ ਚਾਹੀਦਾ ਤੇ ਸਭ ਵਾਸਤੇ ਹੀ ਹੈ, ਪਰ ਆਪਾਂ ਇਹ ਗੱਲ ਕਹਿੰਦੇ ਕਿ ਹਰ ਇੱਕ ਸਿੱਖ ਦੀ ਜ਼ਿੰਦਗੀ ਵਿੱਚ ਇੱਕ ਪਰਮਾਤਮਾ ਤੋਂ ਇਲਾਵਾ ਦੂਜਾ ਕੋਈ ਨਹੀਂ ਹੋਣਾ ਚਾਹੀਦਾ। ਤੇ ਜੇ ਦੂਜਾ ਕੋਈ ਆ ਗਿਆ ਵਿੱਚ, ਤੇ ਮਹਾਰਾਜ ਦੀ ਬਾਣੀ ਤੇ ਇੱਥੋਂ ਤੱਕ ਇਹਨੂੰ ਕਹਿੰਦੀ ਹੈ, ਜਿਨ੍ਹਾਂ ਨਾਉ ਸੁਹਾਗਣੀ ਤਿੰਨਾਂ ਝਾਕ ਨਾ ਹੋਰ। ਮਹਾਰਾਜ ਕਹਿੰਦੇ ਜਾਣਾ ਤੇ ਬੜੀ ਦੂਰ ਦੀ ਗੱਲ ਹੈ, ਦੂਜੇ ਵੱਲ ਝਾਕਣਾ ਵੀ ਨਹੀਂ ਹੈ। ਜਿਹੜੇ ਇੱਕ ਖਸਮ ਦੀਆਂ ਸੁਹਾਗਣਾਂ ਹੁੰਦੀਆਂ ਨੇ ਉਹ ਦੂਜੇ ਖਸਮ ਵੱਲ ਨਹੀਂ ਝਾਕਦੀਆਂ। ਸੋ ਇਹ ਲਫ਼ਜ਼ ਨੇ ਗੁਰਬਾਣੀ ਦੇ, ਸਖਤ ਲਫ਼ਜ਼ ਨੇ ਪਿਆਰਿਓ, ਲਫ਼ਜ਼ ਗੁਰਬਾਣੀ ਦੇ ਹੈ, ਕਹਿ ਆਪਾਂ ਰਹੇ ਹਾਂ। ਸੋ ਇਸ ਕਰਕੇ ਹਦਾਇਤਾਂ ਦਾ ਖਾਸ ਖਿਆਲ ਰੱਖਣਾ ਹੈ, ਇਹਨਾਂ ਚੀਜ਼ਾਂ ਨੂੰ ਸਮਝਣਾ ਪਿਆਰਿਓ ਬਹੁਤ ਜ਼ਰੂਰੀ ਅੱਜ ਦੇ ਸਮੇਂ ਵਿੱਚ, ਕਲਯੁਗ ਦੇ ਵਿੱਚ। ਜੇ ਤੁਸੀਂ ਚਾਹੁੰਦੇ ਹੋ ਵੀ ਆਪਾਂ ਵੀ ਮਾਲਕ ਦੇ ਰਾਹ ਤੇ ਚੱਲੀਏ, ਪਰਮੇਸ਼ਰ ਦੇ ਰਾਹ ਤੇ ਚੱਲੀਏ, ਤਾਂ ਤੁਹਾਡੀ ਜ਼ਿੰਦਗੀ 'ਚ ਸਿਰਫ ਪਰਮੇਸ਼ਰ ਹੋਣਾ ਚਾਹੀਦਾ। ਉਸ ਪਰਮੇਸ਼ਰ ਦਾ ਭੇਤ ਲੈਣ ਵਾਸਤੇ ਤੁਹਾਡੇ ਵਾਸਤੇ ਗੁਰਬਾਣੀ ਲਿਖੀ, ਉਹਨੂੰ ਸਮਝੋ, ਵਿਚਾਰੋ, ਪੜ੍ਹੋ, ਕੀ ਪਾਤਸ਼ਾਹ ਦੀ ਬਾਣੀ ਸਾਨੂੰ ਸਮਝਾਉਂਦੀ ਹੈ, ਉਹਨੂੰ ਵਿਚਾਰ ਕੇ ਦੇਖੋ। ਤੇ ਜਿਹੜੇ ਪਰਮੇਸ਼ਰ ਨੂੰ ਪੂਜਣ ਵਾਸਤੇ ਮਹਾਰਾਜ ਦੀ ਬਾਣੀ ਸਾਨੂੰ ਕਹਿੰਦੀ, ਉਸ ਪਰਮੇਸ਼ਰ ਦਾ ਫਿਰ ਭੇਤ ਲਈਏ ਆਪਾਂ, ਉਹਨੂੰ ਪੂਜੀਏ, ਉਹਦੀ ਭਗਤੀ ਕਰੀਏ। ਸੋ ਇਸ ਕਰਕੇ ਪਿਆਰਿਓ, ਇਹ ਮੇਰੇ ਮਨ 'ਚ ਇੱਕ ਵਿਚਾਰ ਟੌਪਿਕ ਆਇਆ ਸੀ ਕਿ ਆਹ ਲਫ਼ਜ਼ ਬੜੇ ਸਖਤ ਨੇ, ਪਤਾ ਹੋਣਾ ਚਾਹੀਦਾ ਸੰਗਤ ਨੂੰ ਕਿ ਕਿਹਨਾਂ ਵਾਸਤੇ ਲਫ਼ਜ਼ ਵਰਤੇ, ਕਿਉਂਕਿ ਗੁਰਬਾਣੀ ਸਾਡੇ ਵਾਸਤੇ ਲਿਖੀ ਹੈ। ਸੋ ਇਹਨਾਂ ਚੀਜ਼ਾਂ ਦਾ ਖਿਆਲ ਰੱਖਿਓ। ਜੇ ਕਿਸੇ ਦੇ ਬਰਖਲਾਫ ਕੋਈ ਲਫ਼ਜ਼ ਬੋਲਿਆ ਗਿਆ ਹੋਵੇ, ਆਪ ਸੰਗਤ ਸਤਿਗੁਰੂ ਜੀ ਬਖਸ਼ਣ ਯੋਗ ਹੋ, ਬਖਸ਼ ਲੈਣਾ ਪਿਆਰਿਓ। ਇੰਨੀ ਕੁ ਵਿਚਾਰ ਕਰਦਿਆਂ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਗਲਤੀ ਭੁੱਲ ਚੁੱਕ ਮਾਫ। ਆਓ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।